ਜੀ ਅੱਜ ਫੇਰ ਉਸੇ ਰਸਤੇ ਤੇ ਦਰਿਆ ਵਾਲੇ ਤੇ ਟਰਾਲੀ ਕਢਾਉਣ ਚੱਲੇ ਆ ਤੇ ਮਿਲਦੇ ਤੁਹਾਨੂੰ ਦਰਿਆ ਤੇ ਜਾ ਕੇ। ਆਹ ਬਹਿ ਗਿਆ ਈ ਉਹ, ਹੋ ਗਿਆ ਕੰਮ ਖਰਾਬ। ਕੁੰਡੀਆਂ ਦੇ ਸਿੰਗ ਫਸ ਗਏ ਤੇ ਕੋਈ ਨਿੱਤਰੂ ਵੜੇਵੇਂ ਖਾਣੀ। ਸੋ ਜ਼ੋਰਾਂ ਦਾ ਪਤਾ ਇਹੋ ਜਿਹੀਆਂ ਚੀਜ਼ਾਂ 'ਚ ਹੀ ਲੱਗਦਾ, ਇਹੋ ਜਿਹੀ ਗਲ ਬਣੀ ਨਹੀਂ, ਪਟੋਈ ਨਹੀਂ ਟਰੈਕਟਰ ਹੀ ਤਿੰਨ ਟਰੈਕਟਰਾਂ ਨਾਲ ਹੈ। ਬੰਪਰ ਲੱਗ ਗਏ ਮਗਰ। ਰੁਕ ਜਾ, ਰੁਕ ਜਾ। ਏ ਚਲੋ। ਇਹਨੂੰ ਕਹਿੰਦੇ ਈ ਸਾਬੀ। ਆਹ ਗੱਲ ਨਹੀਂ ਬਣਨੀ। ਥੋੜ੍ਹੀਆਂ ਜਿਹੀਆਂ ਝਰੀਟਾਂ ਲੱਗ ਗਈਆਂ ਬੰਪਰ ਤੇ, ਕਿਉਂਕਿ ਨਵਾਂ ਟਰੈਕਟਰ ਆ ਮੁੰਡੇ ਦਾ, ਪਰ ਬੰਦੇ ਨੇ ਦਲੇਰੀ ਰੱਖੀ, ਕਹਿੰਦਾ ਲਾ ਦੋ, ਕੋਈ ਗੱਲ ਨਹੀਂ। ਇੱਥੋਂ ਰਾਡ ਪੈਣਗੇ ਜੀ। ਅੱਜ ਫੇਰ ਉਸੇ ਰਸਤੇ ਤੇ ਦਰਿਆ ਵਾਲੇ ਤੇ ਟਰਾਲੀ ਕਢਾਉਣ ਚੱਲੇ ਆ ਤੇ ਮਿਲਦੇ ਤੁਹਾਨੂੰ ਦਰਿਆ ਤੇ ਜਾ ਕੇ। ਕਿਉਂ ਸਾਬੀ ਜੀ? ਹੈਂ ਸਾਬੀ? ਗਾਇਸ, ਕੀ ਕਹਿਣਾ ਚਾਹੋਗੇ? ਤੇ ਟਰਾਲੀ ਫੇਰ ਅੱਜ ਨਿਊ Holland ਨਾਲ ਦਰਿਆ 'ਚੋਂ ਨਿਕਲੇਗੀ ਤੇ ਦਿਖਾਉਂਦੇ ਤੁਹਾਨੂੰ ਫੇਰ ਅੱਜ ਜ਼ੋਰ ਅਜ਼ਮਾਇਸ਼ ਵੀ ਕਿੱਦਾਂ ਗੱਲ ਬਣਦੀ ਹੈ ਜਾਂ ਨਹੀਂ ਬਣਦੀ। ਉਦਣ ਤਾਂ ਨਿਕਲ ਗਈ ਸੀਗੀ, ਪਰ ਹੁਣ ਮੀਂਹ ਵੀ ਪਿਆ ਆ, ਬਾਕੀ ਦੇਖਦੇ ਆ। ਲਓ ਜੀ, ਚੈੱਕ ਕਰੋ ਤੁਸੀਂ ਦਰਿਆ ਵਾਲਾ ਰਸਤਾ, ਇਹ ਦਰਿਆ ਦੇ ਨਾਲ ਨਾਲ ਜਾਂਦਾ ਹੈ। ਆਹ ਸਾਰਾ ਇੱਧਰ ਦਰਿਆ ਆ ਤੇ ਇੱਧਰ ਥੱਲੇ ਨੂੰ ਜਾਣਾ ਆਪਾਂ। ਉਦਣ ਇੱਧਰ ਦੀ ਤੱਕ ਥੱਲੇ ਟਰਾਲੀ ਕੱਢੀ ਸੀਗੀ। ਸੋ ਦਿਖਾਉਂਦੇ ਹੁਣ ਤੁਹਾਨੂੰ। ਸਿਆਲਾਂ ਦੇ ਵਿੱਚ ਜਿਹੜਾ ਆਨੰਦ ਆ ਨਾ, ਛੋਟੀਆਂ ਛੋਟੀਆਂ ਕਣਕਾਂ ਤੇ ਠੰਡ ਸ਼ਾਮਾਂ ਵੇਲੇ, ਓਏ ਹੋਏ ਹੋਏ, ਕਾਂਬਾ ਛਿੜਦਾ ਤੇ ਜੈਕਟਾਂ ਉੱਪਰ ਜਾ, ਓਏ ਹੋਏ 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 ਹੋਏ। ਹੋਰ ਕੋਈ ਗੱਲ ਕਰ ਦਿਆ ਕਰੋ ਕਿ ਮੈਂ ਹੀ ਕਰੀ ਜਾਣੀਆਂ ਆ। ਹਾਂ, ਕਿੱਦਾਂ?
ਸਤਿ ਸ੍ਰੀ ਅਕਾਲ। ਹੁਣ ਤੁਹਾਨੂੰ ਅੱਗੇ ਦੀ ਸੂਰਤ ਹਾਲ ਦੱਸਾਂਗੇ।
ਹਾਂ।
ਪਤਾ ਨਹੀਂ ਕੀ ਬਣਦਾ।
ਰਸਤਾ ਹੁਣ ਮੀਂਹ ਵੀ ਪਏ ਆ ਤੇ ਮੀਂਹ ਕਰਕੇ ਥੋੜ੍ਹਾ ਜਿਹਾ ਖਰਾਬ ਹੋਇਆ ਆ। ਤੇ ਉਦਣ ਦਾ ਸੁੱਕਾ ਸੀਗਾ ਤੇ ਨਿਕਲ ਗਈ ਆ। ਹੁਣ ਦੇਖਣਾ ਪੈਣਾ ਵੀ ਗੱਲ ਬਣਦੀ ਆ ਕਿ ਨਹੀਂ ਬਣਦੀ।
ਮੈਨੂੰ ਸਪੈਸ਼ਲ ਸੱਦਦੇ ਨਾ ਅੜੀ ਬੜੀ ਵਾਲੇ ਕੰਮ 'ਚ।
ਹਾਂ, ਹਾਂ, ਹਾਂ।
ਹੁਣ ਪਤਾ ਕਿੱਥੋਂ ਕਿੱਥੋਂ ਨਿਕਲ ਲੈਣੀ। ਇਹ ਦਾਸ ਹੋਣਾਂ ਨੂੰ ਫੋਨ ਆਇਆ ਕਿ ਸਾਬੀ ਆ ਪਹੁੰਚੋ, ਤੁਹਾਡੀ ਲੋੜ ਪੈ ਚੁੱਕੀ ਆ।
ਪੈ ਚੁੱਕੀ ਆ।
ਇਹ ਰੱਖੇ ਬੰਦਿਆਂ ਵਾਲੀ ਬੜੀ।
ਤੇ ਸਾਡੀ ਕੋਈ ਮਤਲਬ ਵੈਲਿਊ ਨਹੀਂ।
ਤੁਹਾਡੀ ਵੈਲਿਊ ਮਤਲਬ ਸ਼ਰਾ ਵੀ ਮਾਰਨਾ ਹੁੰਦਾ ਟਰਾਲੀਆਂ ਵੇਲੇ ਦਾ, ਚਲੋ।
ਪੱਕੀ ਗੱਲ ਆ, ਸਾਡੀ ਕੋਈ ਵੈਲਿਊ ਨਹੀਂ। ਤੇ ਪਿੱਛੇ ਧਾਮੀ ਸਾਹਿਬ ਵੀ ਲੱਗੇ ਸੀ, ਪਿੱਛੋਂ ਧੱਕਾ ਫੇਰ ਜੱਟ ਨੇ ਲਾਇਆ ਸੀਗਾ।
ਗਲਾ ਜਿਹਾ ਟਰੈਕਟਰ ਬਣਾ ਦੇਣਾ।
ਤੁਰੇ ਰਹਿਣਾ ਹੌਲੀ ਹੌਲੀ ਜਿੱਧਰ ਨੂੰ ਅਸੀਂ
ਉਹ ਗੱਲ ਸੁਣ, ਗੱਲ ਡਰਾਈਵਰ ਦੀ ਹੁੰਦੀ, ਗੱਲ ਗੜੇ ਸੜੇ ਟਰੈਕਟਰ ਦੀ ਨਹੀਂ ਹੁੰਦੀ। ਜੇ ਤੇ ਸੜੇ ਟਰੈਕਟਰ ਤੇ ਵੀ ਯਾਰ ਚੜ੍ਹ ਜਾਣ ਨਾ, ਉਹ ਵੀ ਫੇਰ 36-30 ਤੋਂ ਉੱਪਰਲੀ ਵਾਲੀ ਮਾਰ ਹੀ ਮਾਰਦਾ ਆ, ਠੀਕ ਆ। ਗੱਲਾਂ ਹੁੰਦੀਆਂ ਡਰਾਈਵਰ ਤੇ ਖੜਦੀ ਆ ਗੱਲ, ਠੀਕ ਆ। ਤੇ ਜੇ ਮੈਂ ਉਧਰ ਨਾ ਬੰਪਰ ਪਿੱਛੇ ਲਾਇਆ ਹੁੰਦਾ ਤੇ ਟਰਾਲੀ ਤੁਹਾਡੀ ਤਹਿਸ ਨਹਿਸ ਹੋ ਜਾਣੀ, ਨਿਕਲਣੀ ਨਹੀਂ ਸੀਗੀ। ਤੇ ਹੁਣ ਦਰਿਆ ਦਾ ਔਰਾ ਵੇਖੋ ਤੁਸੀਂ, ਆ ਗਏ ਆ ਦਰਿਆ ਦੇ ਕੰਢੇ। ਲਓ ਜੀ, ਲਓ। ਆਹ ਸਮਝ, ਇਹ ਮਤਲਬ ਹੈ ਦਰਿਆ ਦੇ ਵਿੱਚ ਹੀ ਆ ਪੈਲੀਆਂ। ਇਹ ਕੰਢਾ ਆ ਦਰਿਆ ਦਾ ਤੇ ਹੁਣ ਥੱਲੇ ਉਤਰਨਾ ਦਰਿਆ ਤੋਂ, ਉਹ ਦਿਖਾਉਣੇ। ਜਿਹੜੇ ਦਰਿਆ ਤੋਂ ਥੱਲੇ ਉਤਰਨਾ, ਸਮਝ ਲਓ ਦਰਿਆ 'ਚ ਐਂਟਰ ਹੋ ਗਏ ਆ। ਲਓ। ਆਹ ਤੁਹਾਨੂੰ ਉਦਣ ਵੀ ਸਬਜ਼ੀ ਦਿਖਾਈ ਸੀ, ਇੱਥੇ ਸਬਜ਼ੀ ਲਾਉਂਦੇ ਆ ਇਹ ਮਿੱਤਰ ਪਿਆਰੇ। ਤੇ ਆਹ ਮੂਲੀਆਂ ਆ, ਆਹ ਹੈਗੀ ਆ, ਇਹ ਹੈਗੀ ਪਾਲਕ, ਤੇ ਇਹ ਪਾਲਕ ਹੀ ਆ ਸਾਰੀ। ਆਹ ਵੀ ਪਾਲਕ ਹੀ ਆ, ਇੰਨਾ ਪਤਾ ਹੁੰਦਾ ਤੇ ਕੋਈ ਬਣ ਨਾ ਜਾਂਦੇ। ਸੋ ਆਹ ਗੋਭੀ ਆ, ਤੇ ਆਹ ਪੀਰਾਂ ਦੀ ਜਗ੍ਹਾ ਆ। ਤੇ ਚੁਕੰਦਰ ਵੀ ਸੀਗੀ ਇੱਥੇ, ਆਹ ਚੁਕੰਦਰ ਆ ਵਿੱਚ, ਆਹ ਜਿਹੜੀ ਚੁਕੰਦਰ ਨੂੰ ਕਹਿੰਦੇ ਚੁਕੰਦਰ। ਲਓ। ਸੋ ਇੱਥੋਂ ਉਦਣ ਟਰਾਲੀ ਕੱਢੀ ਸੀਗੀ ਪਿਛਲੇ ਵਲੌਗ ਦੇ ਵਿੱਚ, ਤੇ ਅੱਜ ਉੱਥੇ ਹੀ ਮਤਲਬ ਇਤਿਹਾਸ ਰਚਿਆ ਜਾਏਗਾ। ਅੱਜ ਉੱਥੋਂ ਹੀ ਟਰਾਲੀ ਫੇਰ ਕੱਢੀ ਜਾਏਗੀ। ਸੋ ਰਸਤਾ ਤੇ ਅਜੇ ਤੱਕ ਪੱਕਾ ਹੀ ਆ, ਮੀਂਹ ਕਰਕੇ ਥੋੜ੍ਹਾ ਜਿਹਾ ਸ਼ਾਇਦ ਖਰਾਬ, ਪਰ ਨਹੀਂ, ਗੱਲ ਓਕੇ ਆ। ਦੇਖੋ, ਆ ਗਏ ਆਪਾਂ ਦਰਿਆ ਦੇ ਵਿੱਚ। ਲਓ ਜੀ, ਰਸਤਾ ਤੇ ਬਹੁਤ ਖਰਾਬ ਆ, ਰਸਤੇ ਵਾਲਾ ਤੇ ਮੰਦਾ ਹਾਲ ਹੋਇਆ ਪਿਆ ਆ, ਕੰਮ ਖਰਾਬ ਹੀ ਆ ਜੀ। ਐਵੇਂ ਨਹੀਂ ਉਹ ਕਹਿੰਦੇ ਟਰੈਕਟਰ ਹੋਰ ਲੈ ਆਓ, ਸੋ ਉਹ ਰਸਤੇ ਕਰਕੇ ਕਹਿੰਦੇ ਆ। ਸੋ ਆਹ ਸਾਰਾ ਦਰਿਆ ਦਾ ਏਰੀਆ ਆ। ਨਹੀਂ, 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 ਨਹੀਂ। ਠੀਕ ਆ ਜੀ, ਮਿਲਦੇ ਹੁਣ ਟਰੈਕਟਰਾਂ ਲਾਗੇ ਜਾ ਕੇ ਮਿਲਦੇ, ਰਸਤਾ ਤੁਹਾਨੂੰ ਦਿਖਾਤਾ ਆ। ਜੀ ਦੇਖੋ ਦਰਿਆ ਦਾ ਕੰਢਾ, ਜਿੱਥੇ ਟਰਾਲੀ ਕੱਢਣ ਆਏ ਆ, ਮੱਠਾ ਮੱਠਾ ਪਾਣੀ ਵਗਣ ਡਿਆ। ਇਹ ਸਾਰਾ ਦਰਿਆ ਹੀ ਆ, ਮਤਲਬ ਹੁਣ ਤੁਹਾਨੂੰ ਯਕੀਨ ਹੋ ਗਿਆ ਨਾ ਪਾਣੀ ਵੇਖ ਕੇ, ਸਾਰਾ ਦਰਿਆ ਆ। ਪਰ ਦਰਿਆ ਵੀ ਹੁਣ ਨਹਿਰਾਂ ਵਰਗਾ ਹੀ ਰਹਿ ਗਿਆ ਆ, ਪਰ ਜਦੋਂ ਪਾਣੀ ਆਉਂਦਾ ਫੇਰ ਆਉਂਦਾ ਵੀ ਬਥੇਰਾ ਆ। ਸੋ ਆਲੇ ਦੁਆਲੇ ਪਪੂਲਰ, ਤੇ ਇੱਧਰ ਟਰਾਲੀ ਕੱਢਦੇ ਪਏ ਬੰਦੇ। ਆਹ ਦੇਖੋ, ਇਹ ਅਜੇ ਤੋਰਨੀ ਹੈ, ਫੇਰ ਦਿਖਾਉਂਦੇ ਤੁਹਾਨੂੰ ਜਾਹੋ ਜਲਾਲ। ਪੈਲੀ ਗਿੱਲੀ ਆ, ਭਲਾ ਨਿਕਲਦਾ ਕਿ ਨਹੀਂ ਨਿਕਲਦਾ। ਐਤਕੀਂ ਰਾਟ ਨਿਕਲਣਗੇ ਮੇਰੇ ਹਿਸਾਬ ਨਾਲ ਪੂਰੇ। ਸੋ ਦਿਖਾਉਂਦੇ ਸਾਰਾ ਕੁਝ ਤੁਹਾਨੂੰ। ਸੋ ਇਹ ਸਾਡਾ ਦਰਿਆ ਆ, ਬਿਆਸ ਦਰਿਆ। ਸ਼ਾਂਤੀ ਬੜੀ ਆ, ਕੁੱਲ ਮਿਲਾ ਕੇ ਗੱਲ ਕਹਿਣ ਦੀ ਇਹ ਆ ਵੀ ਸ਼ਾਂਤੀ ਬਹੁਤ ਆ। ਸੋ ਇਹ ਵਲੌਗ ਟਰੈਕਟਰ ਕਢਾਉਣ ਦਾ ਹੀ ਰਹੂਗਾ। ਸੋ ਦੇਖੋ ਤੁਸੀਂ, ਹੈਂ। 10 Holland ਸਟਾਰਟ ਕਰਕੇ ਬੰਦਿਆਂ ਨੂੰ ਜਰਾ। ਫੋਟੋ ਵੀ ਖਿੱਚਦੇ ਆ। ਬੋਪਾ ਰਾਏ। ਬਹੁਤ, ਉਹ ਉੱਚੀ ਵੀ ਹੋ ਜਾਂਦੀ, ਅੱਗੇ ਵੀ ਹੋ ਜਾਂਦੀ ਆ, ਐਡਜਸਟੇਬਲ ਆ ਪੂਰੀ, ਹੈ ਨਾ। ਆ ਰੇਸ ਦੂਜੀ ਲਵਾਈ ਆ ਤੇ ਆਹੀ ਬਾਤਾਂ, ਸਪੈਸ਼ਲ ਐਡੀਸ਼ਨ 3630, ਆਹ ਪਿੱਛੇ ਵੀ 3630 ਆ।
ਫੋਟੋ ਨਹੀਂ ਖਿੱਚਣੀ?
ਉਹ ਖਿੱਚਣ ਲੱਗਾ ਯਾਰ, ਖਿੱਚਣ ਲੱਗਾ, ਤੇਰੀ ਫੋਟੋ ਹੀ ਖਿੱਚਣ ਲੱਗਾ ਆ। ਦੱਸ ਮਾੜੀ ਸਟਾਰਟਿੰਗ ਟਰੈਕਟਰ ਦੀ।
ਇਹ ਕਦੀ ਸਟਾਰਟਿੰਗ ਕਿਹੜੀ ਸੌਖੀ ਹੈ।
ਓਏ ਹੋਏ ਹੋਏ।
ਹਾਂ, ਹਾਂ, ਹਾਂ। ਨਹੀਂ, ਮਾਰਦਾ ਤੇ ਹੈਗਾ ਆ।
ਕਿੱਥੇ ਹੁਣ ਬਾਹਰ ਕੱਢ ਦੇنا
ਲੈ ਬਈ, ਹੋਣ ਲੱਗਾ ਕੰਮ ਸਟਾਰਟ। ਤੇ ਰੱਸੇ ਰੁੱਸੇ ਤੇ ਕੱਸੇ ਨਹੀਂ ਹੈਗੇ?
बस यहीं पर लोड करना है।
ਅੱਛਾ, ਕਿੰਨੇ ਰਹਿ ਗਏ ਭਰੇ ਹੋਰ?
नहीं, ये वाला इधर के इधर खत्म।
ਅੱਛਾ, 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 ਅੱਛਾ। ਲਓ। ਰੁਕ ਜਾਓ, ਰੁਕ ਜਾਓ। ਉਹ ਗੇਅਰ ਨਹੀਂ ਪਿਆ, ਰੁਕ ਜਾ ਉਹਦਾ। ਉਹ ਗੇਅਰ ਹੀ ਨਹੀਂ ਪਿਆ। ਲਓ ਜੀ, ਲੈ ਗਏ ਪੱਟ ਕੇ। ਆਹ ਬਹਿ ਗਿਆ ਈ ਉਹ। ਹੋ ਗਿਆ ਕੰਮ ਖਰਾਬ। ਕੀ ਹੋ ਗਿਆ, ਬਹਿ ਗਿਆ? ਉਹ ਨਹੀਂ, ਨਹੀਂ, ਰੋਕੀ ਥੋੜ੍ਹੀ ਆ। ਉਹ ਜਾਫਾ ਲੱਗ ਗਿਆ ਆ। ਕੀ ਹੋਇਆ? ਕੀ ਹੋਇਆ, ਕੀ ਆ? ਬੈਠੀ ਆ। ਓਏ, ਇੱਕ ਮਿੰਟ, ਬੰਪਰ ਲਾ ਲਓ ਮਗਰ ਯਾਰ।
ਕਿੰਨਾ ਕੁ ਫਰਕ ਪੈਣਾ ਸੀ ਭੈਣ ਚੋਦ ਨੂੰ?
ਦੱਸ। ਆਖੋ, ਆਹੋ, ਲਾ ਯਾਰ, ਆ ਲੱਗ ਗਿਆ ਖੋਰੀ।
ਉਹ ਨਹੀਂ, ਨਹੀਂ।
ਕੋਈ ਨਹੀਂ, ਕੋਈ ਨਹੀਂ, ਬੰਪਰ ਲੱਗ ਲੈਣ ਦੇ ਮਗਰੋਂ, ਫੇਰ ਤੁਰ ਪੈਣੀ ਆ।
ਉਹ ਥੋੜਾ ਉਹਦੀ ਰੇਸ ਹੀ ਨਹੀਂ ਮੁੱਕਦੀ।
ਓ ਯਾਰ, ਆ ਇਹਨੇ ਬੜਾ ਜ਼ੋਰ ਲਵਾਇਆ ਈ ਓ। ਮਹਿੰਦਰਾ ਬੜਾ ਜ਼ੋਰ ਮਾਰਦਾ ਈ ਓ ਤੇਰਾ।
ਤੇ ਉਹ ਮੈਂ ਪੂਰੀ ਫੁੱਲ ਰੇਸ ਦਿੱਤੀ, ਉਹਨੇ ਕਿੰਨਾ ਕੁ
ਸਤਨਾਮ ਨੇ ਚਲਾਏ ਦਾ ਆ।
ਆ, ਬਹੁਤ ਜ਼ੋਰ ਮਾਰਿਆ ਯਾਰ। ਸਤਨਾਮ ਕਿਹੜਾ? ਅੱਛਾ, ਅੱਛਾ, ਆੜਾ ਸਾਡੇ ਉੱਥੇ ਸ਼ੰਟਾਂ ਵਾਲਾ? ਅੱਛਾ, ਉਹਦਾ ਏ?
ਨਹੀਂ, ਨਹੀਂ।
ਅੱਛਾ, ਉਦਾਂ ਉਹਨੇ ਚਲਾਇਆ। ਕੰਮ ਖਰਾਬ ਹੋ ਗਿਆ ਹੈ। ਤੇ ਇੱਥੋਂ ਮੈਂ ਕਿਹਾ ਅੱਗੇ ਕਰ ਲੈਣੀ ਸੀਗੀ, ਮੁੜ ਕੇ ਅੱਗੇ ਬੈਠਾ ਟਾਇਰ ਭਾਜੀ, ਇੱਥੋਂ ਤੋਰ ਲੈਣੀ ਸੀ ਮੈਂ ਕਹਿੰਦਾ ਪਹਿਲਾਂ ਯਾਰ। ਹੁਣ ਬੰਪਰ ਆਪਣੇ ਨਾਲ ਮੰਗਾਇਆ ਨਾ ਟਰੈਕਟਰ। ਹਾਂਜੀ, ਹਾਂਜੀ, ਬਸ ਗੱਲਾਂ ਹੀ ਹੁੰਦੀਆਂ ਤੇਰੀਆਂ। ਦੇਖ ਲੈਨੇ ਤੇਰੇ ਟਰੈਕਟਰ ਦੀ ਵੀ ਕਰਤੂਤ।
ਕਹੀ ਕੋਈ اک لے آیا کرو نا ایتھے۔
آہ دس، اوہ وی لنگھنا، اوہنے وی سلپ مارنے، ایہنے وی مارنے، اوہنے وی مارنے، تیجے تے ٹرالی لنگھنی کتے۔
آہ نکے بھاجی دیاں گلاں 'ਚ نہیں آؤنا، ایہہ ایہدیاں گلاں ای ہوندیاں۔ ہاں۔
سالا ہن ہے نہیں کٹ سابی کہندا کتھے۔
کہی چاہیدی اک، کہی لے آیا کرو ਨਾਲ اک۔
اوہدے شکار پھڑ لیا کتے نے اودھر۔ اوہدے جان ڈیا، دیکھ لے۔
ہوا دیکھ پانی دی کنی سوہنی وگدی آ۔
او سور اوئے۔
کتھے آ؟ اوداں ای مذاقاں ਕਰਦੇ ਸਾਬੀ।
بھاجی کہندا بھین دا یار گھوٹنا یار۔
کن دے کے چکے فیر۔
آئے کی پتا کوئی اچار دا پراسیس بن ای جائے۔
لو جی، چلن لگا کم ہن فیر اک واری۔ رسے رُسے دتے آ کس تے ہن اک پچھے لا تا بمپر تے تن اگے آ۔ ایہہ دیکھدے آ ہن کی کارروائی پیندی آ۔ سو آپاں ویڈیو تے ای آ۔ اگے آ Holland آ، پچھے مہندرا آ گبھے، پچھے فیر Holland آ مڈھ، اوہ پچھے ساڈے والا Faramtrack آ۔ سو پتا لگوگا، کنڈیاں دے سنگ پھس گئے تے کوئی نترو وڑیویں کھانی۔ سو زوراں دا پتا ایہو جیہیاں چیزاں چ ای لگدا، ایہو جیہے زوراں دے وچ ای۔ اوداں ترن نوں تاں سارے روڈ تے ترے پھردے آ، پتا ہن لگنا کیہڑے بھا وکدی آ۔ نالے ایریا منڈ دا آ، دریا the area, پولیاں پولیاں پیلیاں پئیاں آ دریا دیاں مینہ دے نال۔ سو لگو پتا ہن۔ ہاں جی، دھک دینا کم نوں، اگا پچھا نہیں ویکھنا ہن تسیں کوئی۔ نھیری پٹ دینی نھیری، بندے ہو گئے اکٹھے سارے ای۔ کیا ای باتاں، کیا ای باتاں۔ پہنچ گیا رانا وی، پہنچ گیا رانا۔ رانا وی پہنچ گیا، جیہدا ارجن ڈھلوں گانے 'ਚ ناں لیندا، فون چکدا نہیں، کردے آ رانے نوں پڑے، اوہی رانا آ جی۔ لو جی، کس تے بندیاں نے رسے، پوریوال فارم۔ ایہدا لاواں گے پچھوں بمپر۔ بمپر مطلب تہانوں پتا ای آ پچھوں کداں لائی دا آ۔ سو ساڈے ایتھے بمپر لگدا پچھوں، ایداں بمپر لا دینا نال تے پچھوں دھکی جانی ٹرالی ایہنے۔ تن اگے آ، پہلاں اگے لگدے ہوندے سی، ہن بمپر بُمپر جیہڑے آ لمبے لمبے لوائے، ایسے کر کے لوائے کہ پچھوں دھکا لگ جاندا۔ چلو کم پورا۔ دو ہور ای لگا دو آ کے۔ آؤ وی بندے چڑھن لگے آ ہن، ویکھدے ہن کی کرامات دکھاؤندے آ۔ رانے آ جا ہن ایدھر، زور ازمائش ویکھیے۔ لو تے آؤ بہہ گئے مڈھ ٹریکٹر تے بندہ۔ سو ہن لگن لگا زور۔ رک جاؤ، اے چلو۔ لو جی۔
ਓ ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ, ਨਹੀਂ ਗੱਲ ਬਣੀ। ਓ ਯਾਰ, ਉਹ ਖੋਰੀ ਇਕੱਠੀ ਹੋ ਜਾਂਦੀ ਟਾਇਰ ਮਗਰ। ਉਹ ਖੋਰੀ ਬਹੁਤ ਇਕੱਠੀ ਹੁੰਦੀ ਆ। ਉਹ ਲੈ ਆਈਏ ਉਹਦਾ ਟਰੈਕਟਰ ਇੱਕ ਹੋਰ। ਇੱਕ ਹੋਰ ਲਾ ਹੀ ਲੈਣਾ ਚਾਹੀਦਾ ਯਾਰ, ਕਹਿਣ ਵੀ ਡਿਆ ਸੀਗਾ।
ਇਹਦਾ ਜੁੱਟ ਬੰਪਰ ਨਹੀਂ ਆਉਂਦਾ ਪਿੱਛੇ।
ਉਹ ਬੰਪਰ ਅਜੇ ਹੈ ਨਹੀਂ ਨਾ, ਗਰਿੱਲ ਨਹੀਂ ਨਾ ਹੈਗੀ। ਦਿਮਾਗ ਹੈ ਨਹੀਂ ਇਹਨਾਂ ਦੇ। ਆ ਪਿੱਛੇ ਲਾ ਯਾਰ ਮਾੜਾ ਜਿਹਾ ਫੇਰ। ਲਓ, ਉਹ ਆਹੋ, ਉਹੀ ਤਾਂ ਗੱਲ ਆ। ਅਜੇ ਨਵਾਂ ਲਿਆਂਦਾ ਨਾ ਗੁਰਸ਼ਰਨ। ਲਓ ਜੀ, ਬੰਪਰ ਦੋਨਾਂ ਦੇ ਬੰਪਰ ਲੱਗਣ ਲੱਗੇ ਆ, Holland ਦਾ ਵੀ ਤੇ Faramtrac ਦਾ ਵੀ। ਹੁਣ ਦੇਖਦੇ ਆ ਕੀ ਭਾਅ ਵੇਚਦੀ ਆ ਇਹ। ਲਓ ਜੀ, ਇੱਧਰ ਕਰਕੇ ਆ ਹੌਲਾ। ਉਹ ਖੋਰੀ ਲਾਈਂ ਮਾੜੀ ਜਿਹੀ। ਇੱਧਰ ਆ ਲੰਬੜਦਾਰ, ਇੱਧਰ ਆ, ਖੋਰੀ ਲਾ, ਖੋਰੀ। ਆਹੋ, ਤੂੰ ਪਾ ਇੱਧਰੋਂ ਕਰਕੇ ਮਾੜਾ ਜਿਹਾ ਲਾ। ਖੋਰੀ ਪਾ ਮਗਰ। ਇੱਧਰੋਂ ਲਿਆ ਮਾੜਾ ਜਿਹਾ ਮਗਰ ਕਰਕੇ ਲਿਆ, ਲੀਹ ਪੱਟ ਕੇ। ਲਓ ਜੀ, ਦੋ ਬੰਪਰ ਲੱਗ ਗਏ ਮਗਰ। ਹੁਣ ਭਾਵੇਂ ਗੱਲ ਬਣ ਈ ਜਾਵੇ ਦੋ। ਚੱਲ ਉਹਨੂੰ ਕਹਿ ਚੜ੍ਹ। ਨਹੀਂ, ਦੋ ਤੇ ਪੱਟ ਕੇ ਲੈ ਜਾਣਗੇ ਹੁਣ ਮੇਰੇ ਹਿਸਾਬ ਨਾਲ। ਦੇਖੋ ਕੀ ਗੱਲਬਾਤ ਬਣਦੀ ਆ। ਆਸ ਤੇ ਪੂਰੀ ਆ ਵੀ ਹੁਣ ਪੱਟ ਦੂਗਾ ਟਰੈਕਟਰ। ਤੇ ਚਲੋ ਵੇਖੋ ਹੁਣ ਨਜ਼ਾਰਾ। ਫਾਈਨਲ ਟੱਚ ਦੇਣ ਲੱਗੇ ਆ, ਬਹਿ ਗਿਆ ਬੰਦਾ। ਓਏ ਦਿੰਨਾ ਮੈਂ। ਏ ਰੁਕ ਜਾਓ। ਏ ਰੁਕ ਜਾ, ਰੁਕ ਜਾਓ। ਰੁਕ ਜਾ, ਰੁਕ ਜਾ। ਏ ਚਲੋ। ਲੈ ਗਏ, ਲੈ ਗਏ ਪੱਟ ਕੇ, ਬੰਪਰ ਮਗਰ ਲੱਗਿਆ, ਪੱਟ ਦਿੰਦਾ ਏ ਟਰਾਲੀ। ਓ ਬੱਲੇ ਬੱਲੇ, ਖਿੱਚ ਦੋ, ਧੂੜਾਂ ਪੱਟ ਦੋ।
ਖਿੱਚ ਦੇ, ਖਿੱਚ ਦੇ, ਖਿੱਚ ਦੇ, ਖਿੱਚ ਦੇ, ਲੈ ਜਾਓ, ਲੈ ਜਾਓ, ਲੈ ਜਾਓ, ਲੈ ਜਾਓ। ਜਾਣ ਦੇ, ਜਾਣ ਦੇ। ਲੈ ਜਾਓ, ਲੈ ਜਾਓ, ਲੈ ਜਾਓ, ਲੈ ਗਿਆ ਪੱਟ ਕੇ ਲੈ ਗਿਆ। ਖਿੱਚ ਦੇ, ਖਿੱਚ ਦੇ, ਜਾਣ ਦੇ। ਜਾਣ ਦੇ, ਜਾਣ ਦੇ। ਓ ਮੈਂ ਗਿਆ ਈ ਪੱਟ ਕੇ। ਐ ਓ ਸੱਜਣਾ ਦਾ ਰਾਣਾ ਛਾ ਗਿਆ, ਰਾਣਾ ਗੋਡੇ, ਰਾਣਾ ਛਾ ਗਿਆ। ਇਹਨੂੰ ਕਹਿੰਦੇ ਈ ਸਾਬੀ। ਓ ਬੱਲੇ ਮੇਰੇ ਸ਼ੇਰ ਤੇ ਸਾਡਾ ਫਾਰਮ ਫਾਰਮ ਹੀ ਆ ਓਏ। ਮੈਂ ਕਿਹਾ ਪੂਰਾ ਜੀ ਪੂਰਾ। ਲਓ ਜੀ, ਕੱਢਤੀ ਟਰਾਲੀ ਬੰਦਿਆਂ ਸਾਡਿਆਂ ਨੇ। ਓ ਜਿੱਥੇ ਜੱਟ ਆ ਜਾਣ, ਉੱਥੇ ਕੰਮ ਅੜਦਾ ਕੋਈ। ਨਿੱਕੇ ਦਾ ਟਰੈਕਟਰ ਤੇ ਤੁਰਦਾ ਹੀ ਨਹੀਂ ਪਿਆ ਯਾਰ। ਓ ਲਾ ਦੇ ਮਗਰ ਮਾੜਾ ਜਿਹਾ, ਲਾ ਦੇ ਯਾਰ, ਲਾ ਦੇ। ਓਏ ਖਿੱਚ ਦੇ ਸਾਬੀ ਓਏ। ਇੱਥੇ ਬਹਿ ਜਾਣੀ ਆ। ਖਿੱਚ ਦੋ, ਖਿੱਚ ਦੋ। ਚੱਲ, ਚੱਲ, ਚੱਲ। ਏ ਲੈ ਗਿਆ, ਲੈ ਗਿਆ ਮੇਰਾ ਸ਼ੇਰ। ਚੱਲ, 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 ਚੱਲ। ਚੱਲ, ਚੱਲ। ਓ ਵੈਰੀ ਗੁੱਡ, ਵੈਰੀ ਗੁੱਡ। ਆ ਬਣੀ ਗੱਲ। ਓ ਖਿੱਚੀ ਰੱਖ, ਖਿੱਚੀ ਰੱਖ। ਓ ਖਿੱਚੀ ਰੱਖ, ਖਿੱਚੀ ਰੱਖ। ਚੱਲ, ਚੱਲ। ਓ ਧੱਕੀ ਰੱਖ ਯਾਰ। ਓ ਰੁਕ ਜਾ। ਓ ਰੁਕ ਜਾ। ਰੁਕ ਜਾ ਹੁਣ। ਨਾਲ।
ਨਿਕਲੇਗਾ ਤੇ ਬੰਪਰ ਲگਣਗੇ ਤੇ ਬਾਹਰ ਆਊਗੀ।
ਉਹ ਭੈਣ ਚੋ ਦੋ ਟਰੈਕਟਰ ਮੰਨਦੇ ਈ ਆ ਟਰਾਲੀ ਨੂੰ। ਪੂਰਾ ਪੂਰਾ ਮੈਂ ਕਿਹਾ ਰਾਣੇ ਦੀ ਤੇ ਪੂਰਾ ਤਜਰਬਾ, ਇਹ ਬੰਦੇ ਦੇ ਤਜਰਬੇ ਕਰਕੇ ਟਰਾਲੀ ਨਿਕਲੀ ਆ, ਨਹੀਂ ਤੇ ਨਹੀਂ ਨਿਕਲਣੀ ਸੀ ਭਾ। ਲਓ ਜੀ, ਇੱਕ Faramtrack ਹੋਰ ਆ ਗਿਆ ਆ। ਸੋ ਹੁਣ ਦੇਖਦੇ ਉਹਨੂੰ ਅੱਗੇ ਪਾਉਂਦੇ ਕਿ ਪਿੱਛੇ ਪਾਉਂਦੇ ਆ। ਹੁਣ ਆਹ ਜਿਹੜਾ ਰਹਿ ਗਿਆ ਐ ਫਾਈਨਲ ਕੰਮ, ਖੇਤਾਂ ਚੋਂ ਤਾਂ ਲਿਆਂਦੀ ਪੱਟ ਕੇ, ਤੇ ਹੁਣ ਇੱਥੋਂ ਨਿਕਲ ਗਈ ਤੇ ਸਮਝ ਲਓ ਕੰਮ ਓਕੇ ਆ। ਕੱਢ ਹੀ ਦੇਣਗੇ ਹੁਣ ਤੇ, ਚਾਰ ਪੰਜ ਟਰੈਕਟਰ ਆ ਗਏ ਆ। ਸੋ ਪਿਛਲੇ ਬੰਪਰਾਂ ਨਾਲ ਗੱਲ ਬਣਦੀ ਆ, ਉਦਾਂ ਗੱਲ ਨਹੀਂ ਬਣਦੀ। ਇੱਕ ਆਹ ਬੰਪਰ ਪਿੱਛੇ ਲਾਇਆ ਸੀ, ਇੱਕ ਸਾਬੀ ਵਾਲਾ ਆਪਣਾ, ਤੇ ਫੇਰ ਗੱਲ ਬਣੀ, ਨਹੀਂ ਤੇ ਉਦਾਂ ਗੱਲ ਨਹੀਂ ਬਣਨੀ। ਥੋੜ੍ਹੀਆਂ ਜਿਹੀਆਂ ਝਰੀਟਾਂ ਲੱਗ ਗਈਆਂ ਬੰਪਰ ਤੇ, ਕਿਉਂਕਿ ਨਵਾਂ ਟਰੈਕਟਰ ਆ ਮੁੰਡੇ ਦਾ, ਪਰ ਬੰਦੇ ਨੇ ਦਲੇਰੀ ਰੱਖੀ, ਕਹਿੰਦਾ ਲਾ ਦੋ, ਕੋਈ ਗੱਲ ਨਹੀਂ। ਹੋਈਏ ਅੱਗੇ ਆਪਾਂ। ਲਓ ਜੀ, ਹੁਣ ਅੱਗੇ ਬਣੂਗੀ ਵੀਡੀਓ ਤੇ ਕਰੋ ਚੈੱਕ। ਹੈਂ? ਨਹੀਂ ਨਹੀਂ, ਹੁਣ ਤੇ ਕੋਈ ਚੱਕਰ ਹੀ ਨਹੀਂ ਆ। ਲਓ ਜੀ, ਆਹ ਫਾਈਨਲ ਟੱਚ ਆ, ਇੱਥੋਂ ਚੜ੍ਹਨੀ ਟਰਾਲੀ ਹੁਣ। ਅੱਗੇ ਥੋੜ੍ਹੀ ਜਿਹੀ ਚੜ੍ਹਾਈ ਆ, ਬਸ ਉਹਦੇ ਕਰਕੇ ਲਾਏ, ਬਾਕੀ ਤਾਂ ਰਾਹ ਪੱਕਾ ਹੀ ਆ। ਦੇਖਦੇ ਹੁਣ ਬਣਦੀ ਗੱਲ ਕਿ ਨਹੀਂ। ਲਓ ਜੀ, ਆਹ ਚੜ੍ਹਾਈ ਆ ਬਸ, ਹੁਣ ਤਾਂ ਨਹੀਂ ਪਰਵਾਹ ਕਿਸੇ ਦੀ, ਹੁਣ ਤੇ ਚੜ੍ਹ ਜੂ। ਆਹ ਮਾੜੀ ਜਿਹੀ ਚੜ੍ਹਾਈ ਅੱਟ ਹੈਗੀ ਆ, ਇੱਥੋਂ ਰਾਟ ਪੈਣਗੇ, ਸੋ ਅੱਗੇ ਜਾ ਕੇ ਵੀਡੀਓ ਬਣਾ ਦਿੰਦੇ ਆਪਾਂ। ਲਓ ਜੀ। ਇੱਥੋਂ ਰਾਟ ਪੈਣਗੇ। ਬਣ ਗਈ, ਬਣ ਗਈ ਗੱਲ, ਓਕੇ। ਹੁਣ ਆਹ ਇੱਕ ਮੋੜ ਆ ਇੱਥੋਂ, ਤੇ ਹੈ ਵੀ ਚੜ੍ਹਾਈ ਵਾਲਾ ਮੋੜ ਆ। ਇੱਕ ਰਾਹ ਖਰਾਬ ਹੋ ਗਿਆ, ਪਹਿਲਾਂ ਰਾਹ ਸੀਗਾ ਸਹੀ। ਹੁਣ ਇੱਥੋਂ ਥੋੜ੍ਹਾ ਜਿਹਾ ਕੰਮ ਖਰਾਬ ਹੋਊਗਾ। ਇੱਧਰੋਂ ਚੜ੍ਹਨਗੇ ਮੇਰੇ ਹਿਸਾਬ ਨਾਲ। ਲਓ ਜੀ, ਉੱਪਰ ਨੂੰ ਚਾੜ੍ਹਤੀ ਆ। ਇੱਧਰ ਨੂੰ, ਇੱਧਰ ਨੂੰ ਰੱਖ, ਇੱਧਰ ਨੂੰ। ਓ ਇੱਧਰ ਨੂੰ, ਓ ਇੱਧਰ ਨੂੰ। ਤੈਨੂੰ ਮੈਂ ਕਹਿਣਾ ਇੱਧਰ ਨੂੰ ਰੱਖ।
ਲਓ ਜੀ, ਆਹ ਹੀ ਸੀਗਾ ਮੇਨ, ਨਿਕਲ ਗਈ ਟਰਾਲੀ। ਓਕੇ। ਲਓ ਜੀ, ਨਿਕਲ ਗਈ ਟਰਾਲੀ, ਸਮਾਪਤ ਆ ਕੰਮ। ਸੋ ਫੁੱਲ ਐਂਡ ਫਾਈਨਲ, ਮਹਾਰਾਜ ਦੀ ਕਿਰਪਾ ਨਾਲ ਟਰਾਲੀ ਗਈ ਨਿਕਲ। ਸੋ Holland Holland ਹੀ ਆ ਜੀ, ਮੰਨਣਾ ਪਊ ਤੇ ਇੱਕ Faramtrack. ਓਕੇ, ਚੱਕਤਾ ਕਮ। ਉਹ ਜਿੱਥੇ ਯਾਰ ਆ ਜਾਣ ਉੱਥੇ, ਉਹ ਵੈਰੀ ਗੁੱਡ। ਠੀਕ ਆ, ਮੈਂ ਭੇਜ ਦੇਣਾ, ਨੰਬਰ ਦੇ ਮੈਨੂੰ ਆਪਣਾ। ਓਕੇ ਆ, ਧੰਨ ਧੰਨ ਆ। ਲਓ ਜੀ, ਵਲੌਗ ਦੀ ਇੱਥੇ ਸਮਾਪਤੀ ਆ। ਟਰਾਲੀ ਨਿਕਲ ਗਈ ਆ ਤੇ ਵਧੀਆ ਤਰੀਕੇ ਨਾਲ ਨਿਕਲ ਗਈ ਆ। ਆਹ ਟਰੈਕਟਰ ਨੇ ਕੱਢੀ ਓ ਅਸਲ, ਇੱਕ ਆਹ ਤੇ ਇੱਕ ਆਹ। ਇੱਕ ਬੰਦੇ ਸਾਡੇ ਲੈ ਕੇ ਉਹ ਪਿੱਛੇ ਆਉਣ ਦੇ ਦੋ। ਤੇ ਆਹ ਬੰਦੇ ਸਾਡੇ ਦੇ ਦਿਮਾਗ ਚੱਲੇ ਨਾਲ। ਲਓ ਜੀ, ਭੇਜ ਤੇ ਆ, ਤੋਰ ਤੇ ਆ। ਸਾਡੇ ਬਿਨਾਂ ਗੱਲਾਂ ਕਿੱਥੇ ਬਣਦੀਆਂ ਆ। ਖਾਣਾ ਨਹੀਂ ਆਉਂਦਾ, ਓਨੇ ਚਿਰ ਗੱਲ ਬਣਨੀ ਸੀ। ਲਓ ਜੀ, ਲੁੱਟੋ ਨਜ਼ਾਰੇ। ਚੱਲ ਯਾਰ, ਬੁਲਟ ਲੈ ਆਈਏ ਆਪਾਂ। ਫੇਰ ਬਾਏ ਬਾਏ। ਫਤਿਹ ਕੰਮ ਹੈ ਹੁਣ। ਯਾਰ, ਜਿੱਥੇ ਇੰਨੇ ਟਰੈਕਟਰ ਲੱਗ ਜਾਣ, ਮੰਨਦੇ ਆ, ਪਰ ਦਿਮਾਗ ਵੀ ਭਰਾ ਪਿੱਛੇ ਜ਼ਰੂਰ ਚਾਹੀਦਾ।
ਦਿਮਾਗ ਤੁਹਾਨੂੰ ਪਤਾ ਹੀ।
ਤਜਰਬੇ ਤੋਂ ਬਿਨਾਂ ਗੱਲ ਨਹੀਂ ਹੈਗੀ ਰਾਣੇ ਆਪਣੇ ਸਾਬੀ। ਤਜਰਬਾ ਵੀ ਬੜੀ ਇੱਕ ਵੱਡੀ ਚੀਜ਼ ਆ। ਅੰਨ੍ਹਾ ਜ਼ੋਰ ਹੀ ਨਹੀਂ ਗੱਲ ਹੈਗੀ, ਤਜਰਬਾ ਵੀ ਹੋਣਾ ਬਹੁਤ ਜ਼ਰੂਰੀ ਆ।
ਮੈਂ ਤੇ ਉਹ ਮੁੰਡੇ ਨੂੰ ਨਾ ਪਹਿਲੀ ਹਰ ਵਾਰੀ ਕਹੀ ਜਾਣਾ ਕਿ ਭਾਜੀ ਪਿੱਛੇ ਬੰਪਰ ਲਾ ਲਾ, ਦੋ ਬੰਪਰ ਲਾ ਲਾ।
ਹਾਂ, ਬੰਪ ਉਹ ਲਾਉਂਦਾ ਨਹੀਂ ਸੀਗਾ ਯਾਰ, ਡਰਦਾ ਸੀਗਾ, ਫੇਰ ਐਂਡ ਤੇ ਮੰਨਿਆ ਉਹ।
ਉਹ ਕਹਿੰਦਾ ਮੇਰਾ ਰੰਗ
ਐਂਡ ਤੇ ਤੈਨੂੰ ਪਤਾ ਵੀ ਜਦੋਂ 10 ਹੋਣੀ ਆ ਗਈ, ਫਿਰ ਤੈਨੂੰ ਪਤਾ ਹੀ ਆ।
ਵਾਹ, ਬਿਲਕੁਲ।
ਪਤਾ ਨਾ ਕਿ ਹੁਣ ਮੇਰੇ ਟਰੈਕਟਰ ਦੀ ਜ਼ਿਆਦਾ ਹੀ ਬੇਇੱਜ਼ਤੀ ਹੋਣ ਲੱਗ ਪਈ ਫਿਰ।
ਇਹ ਮੁੰਡਾ ਰਾਣਾ ਉਹੀ ਯਾਰ ਅਰਜਨ ਢਿੱਲੋਂ ਦੇ ਗਾਣੇ ਵਾਲਾ, ਜਿਹਨੂੰ ਉਹ ਕਹਿੰਦਾ ਵੀ ਫੋਨ ਚੱਕਦੇ ਨਹੀਂ ਕਰਦੇ ਆ ਰਾਣੇ ਨੂੰ। ਉਹੀ ਰਾਣਾ ਏ, ਉਹੀ ਰਾਣਾ। ਕਰ ਦੋ ਹੈਲੋ ਰਾਣੇ। ਬਾਏ ਬਾਏ, ਹੁਣ ਸਤਿ ਸ੍ਰੀ ਅਕਾਲ। ਓਕੇ ਜੀ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਮਿਲਦੇ ਨਵੇਂ ਵਲੌਗ ਦੇ ਵਿੱਚ।